ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਆ ਸ਼ਰਮਾ ਐਮਬੀਯੂਜ਼ ਨਿਊਜ਼ ਚੈਨਲ ਤੋਂ ਅੱਜ ਤੁਹਾਡੇ ਲਈ ਵੱਡੀ ਖਬਰ ਲੈ ਕੇ ਆਈ ਹਾਂ। ਪਟਿਆਲਾ ਦੇ ਜ਼ਿਲ੍ਹਾ ਪਟਿਆਲਾ ਦੇ ਘਨੌਰ ਦੇ ਪਿੰਡ ਚਤਰ ਨਗਰ ਨੋਗਾਵਾਂ ਵਿਖੇ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਦੋ ਤਰ੍ਹਾਂ ਚਲਾਂ ਦੋ ਤਰ੍ਹਾਂ ਵਿੱਚ ਚੱਲੀਆਂ ਗੋਲੀਆਂ, ਪਿਓ ਪੁੱਤਰ ਸਣੇ ਤਿੰਨ ਦੀ ਮੌਤ ਅਤੇ ਦੋ ਹਲੇ ਹਸਪਤਾਲ ਵਿੱਚ ਦਾਖਲ ਹਨ।
ਲੈਣਾ ਦੇਣਾ।
ਨਾ ਫਿਰ ਮੈਂ
ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਅਮਰਿੰਦਰ ਸਿੰਘ ਹੈਪੀ, ਜ਼ਿਲ੍ਹਾ ਪਟਿਆਲਾ ਪ੍ਰਧਾਨ ਕਿਸਾਨ ਯੂਨੀਅਨ ਚੜੂਨੀ।
ਵੀ ਜੀ, ਕੀ ਹੈ ਸਾਰਾ ਇਹ ਮਾਮਲਾ?
ਇਹ ਮਾਮਲਾ ਜੀ ਵੀਰ ਜੀ, ਜਦ ਸਾਨੂੰ ਪਤਾ ਲੱਗਿਆ ਵੀ ਦੋ ਧਿਰਾਂ ਦਾ ਮਾਮਲਾ ਜ਼ਮੀਨ ਨੂੰ ਠੇਕੇ ਦੇ ਵਿੱਚ ਕੰਪਨੀ ਦੀ ਇੰਡੋਨੇਸ਼ੀਆ ਦੀ, ਇਹਦਾ ਮਸਲਾ ਚੱਲ ਰਿਹਾ ਸੀਗਾ ਕਾਫੀ ਦਿਨਾਂ ਤੋਂ ਇਹਨਾਂ ਦੇ ਕੋਲ। ਜਦ ਪਤਾ ਲੱਗਿਆ ਵੀ ਰਾਤ ਵੀ ਦੋ ਕਿੱਲੇ ਦੂਜੀ ਪਾਰਟੀ ਨਾਲ ਬਾਹ ਲਏ ਆ ਕੇ ਨਗਾਮੇ ਵਾਲੀ ਪਾਰਟੀ ਨਾਲ ਇਹਨਾਂ ਦਾ ਝਗੜਾ ਹੋਇਆ ਜੀ। ਫਿਰ ਇਹਨਾਂ ਦਾ ਇਹ ਤਿੰਨ ਕਤਲ ਹੋ ਗਏ ਜੀ ਇੱਥੇ, ਦਿਲਬਾਗ ਸਿੰਘ ਦਾ ਤੇ ਉਹਦੇ ਬੇਟੇ ਦਾ ਜੱਸੀ ਦਾ ਜੀ, ਮੁੰਡਾ ਚਤਰ ਨਗਰ ਵਾਲਾ ਸਤਨਾ ਸੱਤਾ ਜੀ। ਇਸ ਕਰਕੇ ਸਾਡੇ ਇਲਾਕੇ ਦਾ ਸਹਿਯੋਗ ਬਹੁਤ ਮਤਲਬ ਕਿ ਮਾੜੇ ਘ- ਵਾ- ਵਾਪਰਿਆ ਇਹ ਭਾਣਾ, ਇਹ ਪੂਰਾ ਨਹੀਂ ਹੋ ਸਕਦਾ ਕਦੇ ਵੀ। ਲੋਕ ਪਿੱਛੇ ਲੱਗ ਜਾਂਦੇ ਆ, ਕੋਈ ਐਮਐਲਏ ਸਮਝੌਤਾ ਕਰਾਏਗਾ, ਕੋਈ ਕੁਛ ਕਰਾਏਗਾ, ਨਹੀਂ, ਆਪਾਂ ਨੂੰ ਆਪਣੇ ਆਪ ਹੀ ਦੇਖਣਾ ਪੈਣਾ, ਕਿਉਂਕਿ ਜਿਹੜੇ ਐਮਐਲਏ ਨੇ ਕੁਛ ਚੰਦ ਬੰਦੇ ਆਪਣੀ ਕੰਪਨੀਆਂ ਨੂੰ, ਪਹਿਲਾਂ ਵੀ ਸਰਕਾਰਾਂ ਰਹੀਆਂ, ਕੋਈ ਇੰਟਰਫੇਅਰ ਨਹੀਂ ਕਰਿਆ ਕੰਪਨੀ ਦੇ ਵਿੱਚ ਵੀ ਆਹ ਤੈਨੂੰ ਜ਼ਮੀਨ ਦਵਾਈ ਹੈ, ਨਹੀਂ। ਹੁਣ ਜ਼ਿਆਦਾ ਹੀ ਹੋ ਗਿਆ ਦਾ ਕੰਮ, ਬਿਠਾ ਕੇ ਸਮਝੌਤੇ ਕਰਾਉਣ ਵੀ ਤੈਨੂੰ ਦੋ ਕਿੱਲੇ ਵਾਲਾ, ਤਿੰਨ ਵਾਲਾ। ਇਹ ਪੰਪਬਾਜੀ ਲਾ ਲਓ, ਭਾਵੇਂ ਸਰਕਾਰ ਦੀ ਸਹਿ ਲਾ ਲਓ, ਕਤਲ ਵੀ ਤਾਂ ਹੀ ਹੋਇਆ, ਨਹੀਂ ਕਤਲ ਨਹੀਂ ਹੁੰਦਾ ਕਦੀ ਵੀ, ਕਤਲ ਹੁੰਦੇ ਆ ਜਾਂ।
ਤੇ ਸਾਨੂੰ ਸੂਚਨਾ ਮਿਲੀ ਸੀ ਕਿ ਚਤਰਪੁਰ ਪਿੰਡ ਖੇਤਾਂ ਖੇਤਾਂ ਦੇ ਵਿੱਚ, ਚਤਰ ਨਗਰ ਪਿੰਡ ਥਾਣਾ ਸ਼ੰਭੂ ਦੇ ਏਰੀਏ 'ਚ ਖੇਤਾਂ 'ਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਪੁਰਾਣਾ ਝਗੜਾ ਚੱਲ ਰਿਹਾ ਸੀਗਾ। ਉਹਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਚੋਗਾਵਾਂ, ਸੌਰੀ, ਨਗਾਵਾਂ ਤੇ ਚਤਰਪੁਰ ਦੇ ਬੰਦਿਆਂ ਦੀ ਜਿਹੜੀ ਹੈ ਆਪਸੀ ਲੜਾਈ ਹੋਈ, ਜਿਹਦੇ ਵਿੱਚ ਇੱਕ ਪਾਸੇ ਨਗਾਵਾਂ ਦੇ ਪਿਓ ਪੁੱਤ ਜਸਵਿੰਦਰ ਸਿੰਘ ਤੇ ਉਹਦਾ ਬਾਪ ਦਿਲਬਾਗ ਸਿੰਘ, ਇਹਨਾਂ ਦੀ ਮੌਤ ਹੋਈ ਹੈ। ਦੂਜੇ ਪਾਸੇ ਜਿਹੜਾ ਹੈ ਸਤਵਿੰਦਰ ਸਿੰਘ ਜਿਹੜੀ ਆ ਉਹ ਮੌਕੇ ਤੇ ਮੌਤ ਹੋਈ ਹੈ। ਮੌਕੇ ਤੇ ਖੜੇ ਹਾਂ ਅਸੀਂ, ਮੌਕਾ ਵਾਲਾ ਕਰ ਲਿਆ, ਸਾਰੇ ਹਾਲਾਤ ਪੜਤਾਲ ਕਰਕੇ ਜਿਹੜੀ ਬਣਦੀ ਕਾਰਵਾਈ ਜੋ ਵਾਰਸ ਬਿਆਨ ਦੇਣਗੇ ਉਹਨਾਂ ਦੇ ਮੁਤਾਬਕ ਕਾਨੂੰਨ ਅਨੁਸਾਰ ਕੀਤੀ ਜਾਏਗੀ।
ਸਰ, ਗੋਲੀਆਂ ਕਿੰਨੀਆਂ ਚੱਲੀਆਂ ਨੇ ਜੀ?
ਇਸ ਤਰੀਕੇ ਨਹੀਂ ਦੱਸਿਆ ਜਾ ਸਕਦਾ ਜੀ, ਇਹ ਤਾਂ ਇਨਵੈਸਟੀਗੇਸ਼ਨ ਕਰ ਰਹੇ ਆ, ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਹੈ ਉਹ ਸਾਰੀ ਗੱਲ ਸਾਹਮਣੇ ਆਊਗੀ।
ਉਮਰ ਕਿੰਨੀ ਹੈ ਜੀ?
ਸਰ ਜੀ, ਮੌਕੇ ਦੇ ਉੱਪਰ ਕੀ ਕੁਝ ਮਿਲਿਆ ਹੈਗਾ?
ਹਾਂ, ਇਹ ਸਾਰਾ ਜੀ ਅਜੇ ਪੜਤਾਲ ਕਰ ਰਹੇ ਹਾਂ। ਇਹ ਕਿਹੜਾ ਬੰਦਾ ਹੈਗਾ ਸਤਵਿੰਦਰ ਸਿੰਘ, ਉਹ ਕਰੀਬ ਪੈਂਤੀ ਚਾਲੀ ਸਾਲ ਦਾ ਹੈ।
ਜੀ।
ਦੂਸਰੇ ਜਿਹੜੇ ਇੱਕ ਚਾਲੀ ਬਿਆਲੀ ਸਾਲ ਦਾ, ਇੱਕ ਕਿਹੜਾ ਹੈਗਾ ਪਚਵੰਜਾ ਅਠਵੰਜਾ ਸਾਲ ਦਾ।
ਸਰ, ਕੋਈ ਫੱਟੜ ਵੀ ਹੈ ਜੀ?
ਇਹ ਦੋ ਤਿੰਨ ਬੰਦੇ ਫੱਟੜ ਵੀ ਦੱਸੇ ਜਾਂਦੇ, ਜਿਨ੍ਹਾਂ ਨੂੰ ਬਾਰੇ ਹਜੇ ਕਿਹਾ ਨਹੀਂ ਸਕਦਾ ਕੌਣ ਨੇ।
ਹਾਂ ਸਰ, ਹਸਪੀਟਲ 'ਚ ਪਤਾ ਕਿੱਥੇ?
ਆ ਇੱਥੋਂ ਰਾਜਪੁਰਾ ਏਪੀਜਨ ਹਸਪੀਟਲ 'ਚ ਦਾਖਲ ਹੋਏ ਨੇ।
ਤੇ ਸਰ, ਇਹਨਾਂ ਦਾ ਪੋਸਟਮਾਰਟਮ ਕਿੱਥੇ ਕਰਵਾਇਆ ਜਾ ਰਿਹਾ ਜੀ?
ਇਹ ਸਰਕਾਰੀ ਹਸਪਤਾਲ 'ਚ ਹੀ ਕਰਾਇਆ ਜਾ ਰਿਹਾ।
ਰਾਜ- ਰਾਜਪੁਰੇ?
ਹਾਂ, ਰਾਜਪੁਰੇ ਕਰਾਵਾਂਗੇ।
ਅ, ਸਰ ਜੀ, ਜਿਹੜੇ ਇਹਨਾਂ ਦੇ ਕੋਈ ਵਾਰਸ ਹੈਗੇ ਆ, ਉਹਨਾਂ ਦੀ ਸ਼ਿਕਾਇਤ ਦੇ ਉੱਪਰ, ਕਿਹਦੇ ਸ਼ਿਕਾਇਤ ਦੇ ਉੱਪਰ ਪਰਚਾ ਦਰਜ ਹੋਇਆ?
ਹਾਂ, ਅਜੇ ਵਾਰਸ ਬਿਆਨ ਲਿਖਾ ਰਹੇ ਨੇ। ਜੋ ਵੀ ਬਿਆਨ ਲਿਖਾਣਗੇ, ਜਿਹਦੇ ਖਿਲਾਫ ਜੋ ਹੱਕੀ ਦੋਸ਼ੀ ਹੋਊਗਾ, ਇਹਦੇ ਵਿੱਚ ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ ਤੇ ਸਖਤੀ ਨਾਲ ਜਿਹੜਾ ਜਿਨ੍ਹਾਂ ਨੇ ਇਹ ਗਲਤੀ ਕੀਤੀ ਹੈ, ਉਹਨਾਂ ਤੇ ਐਕਸ਼ਨ ਲਿਆ ਜਾਏਗਾ।
ਸਰ, ਇਹ ਜ਼ਮੀਨ ਦਾ ਕੀ ਮਸਲਾ ਸੀ ਜੀ? ਕੋਈ ਠੇਕੇ ਵਗੈਰਾ ਨੂੰ ਲੈ ਕੇ?
ਇਹ ਪੜਤਾਲ ਕਰ ਰਹੇ ਆ ਕੀ ਮਸਲਾ ਜੀ।
ਸਰ, ਕੋਈ ਇਵੇਂ ਪਤਾ ਵੀ ਲੱਗ ਰਿਹਾ ਕਿ ਕਾਫੀ ਟਾਈਮ ਪਹਿਲਾਂ ਜਿਹੜਾ ਥਾਣੇ ਦੇ ਵਿੱਚ ਵੀ ਇਹ ਮਾਮਲਾ ਪਹੁੰਚਿਆ?
ਇਹ ਪੜਤਾਲ ਕਰਦੇ ਆ ਕਿ ਇਹਨਾਂ ਦਾ ਫੈਸਲਾ ਜੋ ਪ- ਅਹ ਪਤਾ ਲੱਗਿਆ ਪੰਚਾਇਤੀ ਤੌਰ ਤੇ ਹੋਇਆ ਪਿੰਡਾਂ ਦੇ ਵਿੱਚ, ਮੋਹਤਬਰ ਬੰਦੇ ਨੇ ਫੈਸਲਾ ਕਰਵਾਇਆ।
ਜੀ।
ਬਾਕੀ ਅਜੇ ਹਾਲਾਤ ਪਤਾ ਕਰਦੇ ਆ, ਉਹਦੇ ਮੁਤਾਬਕ ਜਿਹੜਾ ਕੁਝ ਕਿਹਾ ਜਾ ਸਕਦਾ।
ਠੀਕ ਹੈ।